ਅੱਜ ਆਪਾਂ ਖੜ੍ਹੇ ਹਾਂ ਜੀ ਨਗਰ ਘੋਲੀਆ ਕਲਾਂ ਦੇ ਆਪਣੇ ਹਾਈ ਸਕੂਲ ਦੇ ਵਿੱਚ, ਜੋ ਕਿ ਮਹੇਸ਼ ਮੁਨੀ ਜੀ ਬੋਰੇ ਵਾਲੇ ਸੰਤ ਅਤੇ ਨਹਿਰ ਵਾਲੀ ਗਊਸ਼ਾਲਾ ਬੱਧਨੀ ਕਲਾਂ ਪ੍ਰਦੀਪ ਸਿੰਘ ਜੀ ਦੀਪੀ, ਉਹਨਾਂ ਵੱਲੋਂ ਇਹ ਬਿਲਡਿੰਗ ਤਿਆਰ ਕਰਵਾਈ ਗਈ ਆ। ਸ਼ਾਨਦਾਰ ਬਿਲਡਿੰਗ ਤੁਸੀਂ ਦੇਖ ਰਹੇ ਹੋ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬੱਚੇ ਪੁਜੀਸ਼ਨਾਂ ਵਿੱਚ ਆਏ, ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੋ ਇੱਕ ਸ਼ਲਾਘਾਯੋਗ ਕੰਮ ਆ। ਇਹ ਬੱਚਿਆਂ ਨੇ ਵੋਟਰਾਂ ਨੂੰ ਅਪੀਲ ਕੀਤੀ ਕਿ ਆਪਣਾ ਮਤਦਾਨ ਜ਼ਰੂਰ ਕਰੋ।
प्रशासन भी है साथ में, अभियान को करना सफल, सबके मन का है एक प्रण।
ਜਿਸ ਵੀ ਪਾਰਟੀ ਨੂੰ ਤੁਸੀਂ ਵਧੀਆ ਸਮਝਦੇ ਹੋ, ਉਸ ਨੂੰ ਮਤਦਾਨ ਕਰੋ।
आओ हम मतदान करें, आओ हम मतदान करें, आओ हम मतदान करें, आओ हम मतदान करें।
ਮਤਦਾਨ ਜ਼ਰੂਰ ਕਰਨਾ ਚਾਹੀਦਾ। ਇਹਨਾਂ ਬੱਚਿਆਂ ਨੇ ਇਸ ਗੀਤ ਰਾਹੀਂ ਲੋਕਾਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਕੀਤਾ ਅਤੇ ਇਸ ਸਮੇਂ ਸਮੂਹ ਸਟਾਫ ਹਾਜ਼ਰ ਸੀ ਅਤੇ ਨਾਲ ਸ਼ਹੀਦ ਭਗਤ ਸਿੰਘ ਕਲੱਬ ਦੇ ਮੈਂਬਰ ਸਾਹਿਬਾਨ ਅਤੇ ਪੰਚਾਇਤ ਮੈਂਬਰ, ਭਾਰਤੀ ਕਿਸਾਨ ਯੂਨੀਅਨ ਦੇ ਇਕਾਈ ਪ੍ਰਧਾਨ ਅਤੇ ਹੋਰ ਪਤਵੰਤੇ ਸੱਜਣ ਨਗਰ ਵਿੱਚੋਂ ਹਾਜ਼ਰ ਸਨ।
मतदान के उद्देश्य को मन में रखे रहस्य को, मतदान के उद्देश्य को मन में रखे रहस्य को, मजबूत करें हम लोकतंत्र, मतदान करें हो के
ਇਸ ਤੋਂ ਬਾਅਦ ਸਾਰਾ ਸਟਾਫ ਹਾਜ਼ਰ ਰਿਹਾ ਅਤੇ ਲੜਕੀਆਂ ਨੇ ਵੀ ਗੀਤਾਂ ਰਾਹੀਂ ਇਹੀ ਸੁਨੇਹਾ ਦਿੱਤਾ ਕਿ ਆਪਣਾ ਮਤਦਾਨ, ਵੋਟ ਦਾ ਇਸਤੇਮਾਲ ਜ਼ਰੂਰ ਕਰੋ।
मतदान करें, मतदान करें।
ਬਿਨਾਂ ਭੇਦਭਾਵ, ਬਿਨਾਂ ਡਰ ਆਪਣਾ ਮਤਦਾਨ ਕਰੋ। ਜੋ ਵੀ ਪਾਰਟੀ ਤੁਹਾਨੂੰ ਚੰਗੀ ਲੱਗਦੀ, ਉਸ ਨੂੰ ਆਪਣਾ ਵੋਟ ਦਿਓ ਅਤੇ ਵੋਟ ਦਾ ਇਸਤੇਮਾਲ ਕਰੋ। ਬਹੁਤ ਹੀ ਵਧੀਆ ਬੱਚਿਆਂ ਨੇ ਸੁਨੇਹਾ ਦਿੱਤਾ ਅਤੇ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਸ਼ਹੀਦ ਭਗਤ ਸਿੰਘ ਕਲੱਬ ਨੇ ਇਹਨਾਂ ਦਾ ਸਨਮਾਨਿਤ ਵੀ ਕੀਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਾਰੇ ਹੀ ਸਕੂਲਾਂ ਵਾਲੇ ਵੇਖ ਕੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਣ ਅਤੇ ਸਨਮਾਨਿਤ ਕਰਨ। ਧੰਨਵਾਦ।